ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਢਿੱਲਵਾਂ ਕਲਾਂ ਦੇ ਕੋਠੇ ਦਰਜੀਆਂ ਵਾਲੇ ਦੇ ਕਿਸਾਨ ਨਿਰਮਲ ਪ੍ਰੀਤਮ ਸਿੰਘ ਜੀ, ਜਿਹੜੇ ਕਿ ਆਰਗੈਨਿਕ ਖੇਤੀ ਵੀ ਕਰਦੇ ਆ ਤੇ ਨਾਲ ਸਬਜ਼ੀਆਂ ਦੀ ਖੇਤੀ, ਗੰਨਾ, ਮਤਲਬ ਕਈ ਤਰ੍ਹਾਂ ਦੀਆਂ ਫਸਲਾਂ ਉਹਨਾਂ ਨੇ ਬੀਜੀਆਂ ਹੋਈਆਂ ਆਪਦੇ ਖੇਤ ਵਿੱਚ, ਤਾਂ ਉਹ ਵਿਭਿੰਨਤਾ ਵਾਲੀ ਖੇਤੀ ਕਰ ਰਹੇ ਆ। ਆਓ ਆਪਾਂ ਨਿਰਮਲ ਪ੍ਰੀਤਮ ਜੀ ਤੋਂ ਨਾਲ ਗੱਲ ਕਰਦੇ ਹਾਂ ਕਿ ਉਹ ਇਹਦੇ ਵਿੱਚ ਇਹ ਅਜਿਹਾ ਕਿਉਂ ਕਰ ਰਹੇ ਆ ਜਾਂ ਉਹਨਾਂ ਨੂੰ ਗਿਆਨ ਕਿੱਥੋਂ ਮਿਲਿਆ। ਹਾਂਜੀ ਨਿਰਮਲ ਪ੍ਰੀਤਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਖੇਤੀ ਵਿਰਾਸਤ ਮਿਸ਼ਨ ਦੀ ਸਮੂਹ ਟੀਮ ਦਾ ਤਹਿ ਦਿਲੋਂ ਧੰਨਵਾਦ ਜੋ ਸਾਡੇ ਪਿੰਡ ਕੋਠੇ ਦਰਜੀਆਂ ਵਿੱਚ ਪਹੁੰਚੇ।
ਅੱਛਾ, ਤੁਸੀਂ ਇਹ ਜਿਹੜੀ ਖੇਤੀ ਕੀਤੀ ਹੈ, ਕਿੰਨੇ ਏਰੀਏ 'ਚ ਆਰਗੈਨਿਕ ਖੇਤੀ ਆ ਜਾਂ ਇਹ ਆਰਗੈਨਿਕ ਵਿੱਚ ਕਨਵਰਟ ਕਰ ਰਹੇ ਹੋ ਤੁਸੀਂ, ਉਹਦੇ ਬਾਰੇ ਦੱਸੋ।
ਦੇਖੋ ਜੀ, ਜਿਹੜੀ ਮੇਰੀ ਇਹ ਸਬਜ਼ੀਆਂ ਦਾ ਕੰਮ ਆ, ਜਿਵੇਂ ਭਿੰਡੀ ਹੋ ਗਿਆ, ਕੱਦੂ, ਤੋਰੀਆਂ, ਗਵਾਰਾ ਹੋ ਗਿਆ। ਗਵਾਰਾ ਤਾਂ ਇਹੋ ਜਿਹੀ ਚੀਜ਼ ਆ, ਉਹ ਤਾਂ ਵੈਸੇ ਹੁੰਦਾ ਹੀ ਆਰਗੈਨਿਕ ਆ, ਕਿਉਂ ਉਹਦੇ ਵਿੱਚ ਕੋਈ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਨਾ ਯੂਰੀਆ ਪਾਉਣ ਦੀ ਲੋੜ ਆ। ਇੱਕ ਵਾਰੀ ਲਾ ਦਿਓ, ਰੇਤਲੀ ਵਾਹਣ 'ਚ ਲੱਗ ਜਾਂਦਾ ਤੇ ਰੇਤਲਾ ਵਾਹਣ ਵੈਸੇ ਘੱਟ ਪਾਵਰਫੁੱਲ ਹੁੰਦਾ, ਉਹ ਵੈਸੇ ਉਹ ਰੇਤਲੇ ਵਾਹਣ ਨੂੰ ਮੰਨਦਾ, ਉਹਦਾ ਆਰਗੈਨਿਕ ਹੀ ਹੁੰਦਾ। ਬਾਕੀ ਰਹੀ ਗੱਲ ਭਿੰਡੀਆਂ ਤੇ ਕੱਦੂ ਤੋਰੀਆਂ 'ਚ, ਇਹਦੇ 'ਚ ਯੂਰੀਆ ਤੇ DAP ਪੈਂਦਾ ਜੀ, ਪਰ ਮੈਂ ਜਿਹੜਾ ਯੂਰੀਆ ਤੇ DAP ਪਾਇਆ ਇਹਦੇ 'ਚ ਲੋੜ ਮੁਤਾਬਕ, ਮਤਲਬ ਕਿ ਜਿਵੇਂ ਮੈਨੂੰ ਪਤਾ ਲੱਗਿਆ ਵੀ ਬੂਟੇ ਨੂੰ ਹੁਣ ਚਾਹੀਦਾ, ਓਨਾ ਕੁ ਮੈਂ ਪਾਇਆ। ਇਹ ਨਹੀਂ ਵੀ ਬਿਨਾਂ ਸੋਚੇ ਸਮਝੇ ਆਪਾਂ ਗੱਟਾ ਭਰਿਆ ਤੇ ਹਰ ਪਾਣੀ ਨਾਲ ਯੂਰੀਆ ਤੇ DAP ਪਾਈ ਜਾਓ, ਉਹ ਕੰਮ ਨਹੀਂ ਜੀ।
ਨਹੀਂ, ਤੁਸੀਂ ਹੁਣ ਯੂਰੀਆ DAP ਬਹੁਤ ਘੱਟ ਮਾਤਰਾ 'ਚ ਪਾ ਰਹੇ ਹੋ ਹਨਾ ਇਹਦੇ 'ਚ?
ਹਾਂਜੀ।
ਤਾਂ ਵੀ ਜਦੋਂ ਤੁਸੀਂ ਸੇਲ ਕਰਦੇ ਹੋ ਬਾਜ਼ਾਰ 'ਚ ਹਨਾ, ਤਾਂ ਉਹਦੇ 'ਚ ਫਿਰ ਤੁਸੀਂ ਕੀ ਕਹਿ ਕੇ ਵੇਚਦੇ ਹੋ ਜਾਂ ਕਿਵੇਂ ਵੀ, ਜਾਂ ਆਰਗੈਨਿਕ ਕਹਿ ਕੇ ਵੇਚਦੇ ਹੋ ਜਾਂ ਵੀ ਭਾਈ ਅਗਲੇ ਨੂੰ ਦੱਸ ਕੇ ਵੇਚਦੇ ਹੋ ਵੀ ਆਰਗੈਨਿਕ ਹੈ ਨਹੀਂ ਗਾ ਇਹ?
ਉਹਦੇ ਵਿੱਚ ਇਹ ਹੈ ਜੀ, ਜਦੋਂ ਸੁਬਾਹ ਸੁਬਾਹ ਮੰਡੀ 'ਚ ਜਾਈਦਾ, ਲਗਭਗ 3 ਕੁ ਵਜੇ ਮੰਡੀ ਖੁੱਲ੍ਹ ਜਾਂਦੀ ਆ, ਤੇ ਉੱਥੇ ਨਾ ਹੀ ਇਹ ਦੱਸਣ ਦਾ ਟਾਈਮ ਹੁੰਦਾ ਵੀ ਤੇ ਨਾ ਹੀ ਕਿਸੇ ਕੋਲ ਪੁੱਛਣ ਦਾ ਟਾਈਮ ਹੁੰਦਾ ਵੀ ਇਹ ਆਰਗੈਨਿਕ ਆ, ਕਿਉਂਕਿ ਉੱਥੇ ਉਹਨਾਂ ਨੇ 20-20, 25-25 ਕਿੱਲੋ ਇਕੱਠੀ ਲੈ ਜਾਣੀ ਹੁੰਦੀ ਆ। ਜੇ ਉੱਥੇ ਕਿਸੇ ਨੂੰ ਇਹ ਦੱਸਦੇ ਵੀ ਆ ਵੀ ਘੱਟ ਖਾਦ ਵਾਲਾ, ਤੇ ਜਿਹੜਾ ਮੇਰਾ ਭਰਾ ਨਾਲ ਵਾਲਾ ਹੋਊਗਾ, ਠੀਕ ਆ, ਉਹ ਉਸੇ ਰੇਟ 'ਚ ਉੱਧਰਲੇ ਪਾਸੇ ਹੋ ਜਾਂਦਾ ਬੰਦਾ। ਅਗਲਾ ਕਹਿੰਦਾ ਵੀ ਉਹਦਾ ਰੇਟ ਵਿਕਦਾ, ਕਿਉਂਕਿ 25-30 ਕਿੱਲੋ ਲਿਜਾਣਾ ਹੁੰਦਾ। ਇਹ ਜਿਹੜਾ ਆਰਗੈਨਿਕ ਆ, ਉਹ ਇੱਕ ਇੱਕ ਦੋ ਦੋ ਗਾਹਕਾਂ ਦਾ ਹੁੰਦਾ ਵੀ ਜੇ ਕੋਈ ਆਪਦੇ ਲੈਵਲ 'ਤੇ ਪਰਸਨਲ ਆਵੇ ਵੀ ਮੈਨੂੰ ਆਰਗੈਨਿਕ ਚਾਹੀਦੀ ਆ, ਉਹ ਇੱਕ ਦੋ ਘਰਾਂ ਉਹਨਾਂ ਕੁ ਮੈਂ ਕਨਾਲ ਕੁ ਥਾਂ ਰੱਖਿਆ ਹੋਇਆ।
ਆਰਗੈਨਿਕ।
ਆਰਗੈਨਿਕ।
ਉਹ ਕਨਾਲ ਦੇ ਵਿੱਚ ਕੀ ਕਰਦੇ ਹੋ ਤੁਸੀਂ?
ਉਹਦੇ ਵਿੱਚ ਵੀ ਮੈਂ ਆਪਣੇ ਘਰ ਵਾਸਤੇ ਹੀ ਵਰਾਇਟੀਆਂ ਲਾਈਆਂ ਹੋਈਆਂ, ਜਿਵੇਂ ਕਿ ਤਰਾਂ ਹੋ ਗਏ, ਖੀਰੇ ਹੋ ਗਏ, ਮਤੀਰੇ ਹੋ ਗਏ, ਦੇਸੀ ਗਵਾਰਾ ਹੋ ਗਿਆ, ਵੀ ਇਹੋ ਜਿਹੀਆਂ ਵਰਾਇਟੀਆਂ ਲਾਈਆਂ ਹੋਈਆਂ ਉਹਦੇ 'ਚ।
ਅੱਛਾ, ਤੁਸੀਂ ਫਰੂਟ ਪਲਾਂਟ ਵੀ ਕਈ ਲਾਏ ਹੋਏ ਹੈ ਨਾ?
ਫਰੂਟ ਪਲਾਂਟਸ ਹੁਣ ਜਿਵੇਂ ਆਪਾਂ ਮਾਰਕੀਟ ਵਿੱਚ ਦੇਖਦੇ ਹਾਂ, ਮਾਰਕੀਟ ਵਿੱਚ ਆਪਾਂ ਨੂੰ 150 ਰੁਪਏ ਤੋਂ ਲੈ ਕੇ 200 ਰੁਪਏ ਵਿੱਚ ਲਗਭਗ ਫਰੂਟ ਮਿਲਦਾ, ਤੇ ਜਦੋਂ ਆਪਾਂ ਮੰਡੀਓਂ ਲੈ ਕੇ ਆਉਂਦੇ ਹਾਂ, ਅੱਧਾ ਉਹ ਘਰੇ ਆ ਕੇ ਖਰਾਬ ਨਿਕਲ ਜਾਂਦਾ। ਤਾਂ ਮੈਂ ਇਹ ਸੋਚਿਆ, ਮੈਂ ਕਿਹਾ ਇਹ ਖਰਾਬ ਵੀ ਨਿਕਲਦਾ ਤੇ ਇਹਦੇ 'ਚ ਕੈਮੀਕਲ ਵੀ ਬਹੁਤ ਹੁੰਦਾ। ਜਿਹੜੇ ਮੈਂ ਫਰੂਟ ਆਪਦੇ ਲੈਵਲ 'ਤੇ ਇਸੇ ਕਰਕੇ ਲਾਇਆ ਵੀ ਆਪਣੇ ਬੱਚਿਆਂ ਨੂੰ ਕਮ ਸੇ ਕਮ ਆਪਾਂ ਨੂੰ ਬਾਜ਼ਾਰ ਤੋਂ ਖਰੀਦਣੇ ਨਾ ਪੈਣ।
ਅੱਛਾ, ਤੁਹਾਡੇ ਕੋਲੇ ਗੰਨਾ ਵੀ ਲੱਗਿਆ ਹੋਇਆ?
ਗੰਨਾ ਮੇਰੇ ਕੋਲੇ ਲਗਭਗ 6 ਕੁ ਵਰਾਇਟੀਆਂ ਦਾ ਲੱਗਿਆ ਹੋਇਆ ਜੀ।
ਕਿਹੜੀਆਂ ਕਿਹੜੀਆਂ ਵੈਰਾਈਟੀਆਂ?
ਉਹਦੇ 'ਚ ਇੱਕ ਤਾਂ COG 19 ਆ, 85 ਆ, 18, 98 ਆ, 88 ਆ।
ਤੇ ਇਹਦਾ ਗੁੜ ਸ਼ੱਕਰ ਬਣਾਇਆ ਹੋਇਆ?
ਇਹਦਾ ਗੁੜ ਸ਼ੱਕਰ ਬਣਾਇਆ ਹੋਇਆ, 85 ਦਾ ਵੀ ਬਣਾਇਆ ਹੋਇਆ, 19 ਦਾ ਵੀ ਬਣਾਇਆ ਹੋਇਆ, 88 ਦਾ ਵੀ ਬਣਾਇਆ ਹੋਇਆ, ਤੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ ਗੁੜ ਤੇ ਸ਼ੱਕਰ ਦਾ।
ਨਹੀਂ, ਇਹ ਤੁਸੀਂ ਆਰਗੈਨਿਕ ਹੈ ਗੁੜ ਸ਼ੱਕਰ?
ਇਹਦੇ ਵਿੱਚ ਇਹ ਆਪਾਂ ਘੱਟ ਖਾਦ ਵਾਲਾ ਕਹਿ ਸਕਦੇ ਹਾਂ ਜੀ। ਮੈਂ ਜੇ ਤੁਹਾਨੂੰ ਕਹਿ ਵੀ ਇਹ 'ਚ ਬਿਲਕੁਲ ਹੀ ਨਹੀਂ ਕੁਛ ਪਾਇਆ, ਉਹ ਝੂਠ ਆ। ਇਹਦੇ 'ਚ ਨਾ ਮਾਤਰ ਖਾਦ, ਮਤਲਬ ਕਿ ਚਲੋ ਜਦੋਂ ਮੈਂ ਗੰਨਾ ਬੀਜਿਆ ਸੀ ਉਦੋਂ ਅੱਧਾ ਗੱਟਾ DAP ਦਾ ਪਾਤਾ, ਤੇ ਉਦੋਂ ਬਾਅਦ ਜਦੋਂ ਮੈਂ ਇਹਦੀ ਗਡਾਈ ਕੀਤੀ ਅੱਧਾ ਗੱਟਾ DAP ਦਾ ਉਦੋਂ ਪਾਇਆ, ਉਸ ਤੋਂ ਬਾਅਦ ਨਹੀਂ।
ਨਹੀਂ, ਹੁਣ ਤੁਸੀਂ ਇਹ ਪੂਰਾ ਆਰਗੈਨਿਕ ਚ ਕਦੋਂ ਲੈ ਕੇ ਆ ਰਹੇ ਹੋ? ਕਿਉਂਕਿ ਤੁਹਾਡਾ ਮਾਡਲ ਬਹੁਤ ਸੋਹਣਾ ਹੈਗਾ, ਇਹਨੂੰ ਪੂਰਾ ਆਰਗੈਨਿਕ ਕਦੋਂ ਕਰੋਗੇ?
ਇਹਨੂੰ ਦੇਖੋ ਜੀ, ਆਰਗੈਨਿਕ ਦਾ ਤਾਂ ਫਿਰ 3-4 ਸਾਲ ਲੱਗਦੇ ਆ ਜੇ ਆਪਾਂ ਇਹਨੂੰ ਆਰਗੈਨਿਕ ਕਰਨਾ ਹੋਵੇ। ਹੁਣ ਆਰਗੈਨਿਕ ਇਹ ਤਾਂ ਹੋਊ ਜੇ ਇਹਨੂੰ ਆਪਾਂ ਹੌਲੀ ਹੌਲੀ ਘਟਾਵਾਂਗੇ। ਜੇ ਆਪਾਂ ਇੱਕੋ ਦਮ ਇਹਨੂੰ ਘਟਾਤਾ ਤਾਂ ਫਿਰ ਆਪਦਾ ਵੀ ਨੁਕਸਾਨ ਹੁੰਦਾ।
ਨਹੀਂ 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 ਨਹੀਂ, ਜ਼ੀਰੋ ਜਿਹੜਾ ਕੈਮੀਕਲ ਹੈ ਕਦੋਂ ਕਰੋਗੇ, ਵੀ ਸ਼ੁਰੂ ਕਦੋਂ ਕਰ ਦੋਗੇ?
ਆਉਣ ਵਾਲੇ ਲਗਭਗ ਤੁਸੀਂ ਮੰਨ ਕੇ ਚੱਲੋ 1.5 ਸਾਲ ਬਾਅਦ ਤੱਕ ਫੁੱਲੀ ਆਰਗੈਨਿਕ ਹੋ ਜੂ ਮੇਰੀ ਸਬਜ਼ੀ ਦਾ ਸਾਰਾ ਸਿਸਟਮ ਜੀ।
ਵੀ ਇਹਦੇ ਚ ਕੋਈ ਖਾਦ ਨਹੀਂ ਪਾਈ ਜਾਊ।
ਹਾਂ, ਫਿਰ ਕੱਲੀ ਰੂੜੀ ਦੀ ਜਿਹੜੀ ਖਾਦ ਆ, ਉਹ ਖਾਦ ਨਾਲ ਤੇ ਜਿਹੜੇ ਬਾਇਓ ਖਾਦ ਆਉਂਦੇ ਆ ਉਹਨਾਂ ਦੀ ਹੈਲਪ ਨਾਲ ਹੀ ਮੈਂ ਫਿਰ ਅੱਗੇ ਵਧਾਊਂਗਾ, ਕਿਉਂਕਿ ਹੁਣ ਇਕੱਠਾ।
ਤੁਹਾਡੀ ਉਮਰ ਕਿੰਨੀ ਕੁ ਹੈ ਇਹਦੇ 'ਚ?
ਮੇਰੀ ਉਮਰ ਹੁਣ ਇਸ ਟਾਈਮ ਦੇ ਲਗਭਗ 35-36 ਸਾਲ ਦੀ ਹੈ ਜੀ।
35-36 ਸਾਲ ਦੀ। ਤੇ ਤੁਸੀਂ ਪੰਚਾਇਤ ਮੈਂਬਰ ਵੀ ਹੋ?
ਹਾਂਜੀ, ਮੈਨੂੰ ਪਿੰਡ ਵਾਲਿਆਂ ਨੇ ਪੰਚਾਇਤ ਮੈਂਬਰ ਦੀ ਸੇਵਾ ਵੀ ਦਿੱਤੀ ਹੈ, ਨਾਲ ਨਾਲ ਫਿਰ ਉਹ ਵੀ ਕਰੀ ਦੀ ਹੈ ਜੀ।
ਪੰਚਾਇਤ ਮੈਂਬਰ ਹੋਣ ਦੇ ਨਾਲ ਨਾਲ ਤੁਸੀਂ ਆਹ ਇਸ ਆਰਗੈਨਿਕ ਖੇਤੀ ਵੱਲ ਵਧ ਰਹੇ ਹੋ, ਚੰਗਾ ਮਾਡਲ ਹੈ, ਨੇੜੇ ਤੇੜੇ ਤੁਹਾਡੇ ਖੇਤ ਵਰਗਾ ਕੋਈ ਖੇਤ ਵੀ ਹੈ ਨਹੀਂਗਾ, ਤਾਂ ਤੁਸੀਂ ਬਹੁਤ ਵਧੀਆ ਕਰ ਰਹੇ ਹੋ।
ਹਾਂਜੀ
ਅੱਗੇ ਤੁਸੀਂ ਦੱਸ ਹੀ ਦਿੱਤਾ ਵੀ ਅਸੀਂ ਇਹਨੂੰ ਫੁੱਲੀ ਆਰਗੈਨਿਕ ਕਰਨ ਜਾ ਰਹੇ ਹੈਗੇ ਆ, ਸ਼ੱਕਰ, ਗੁੜ ਸ਼ੱਕਰ ਤੁਸੀਂ ਬਣਾ ਰਹੇ ਹੈਗੇ ਆ।
ਹਾਂਜੀ ਹਾਂਜੀ।
ਨਿਰਮਲ ਪ੍ਰੀਤਮ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।